ਇਹ ਹੁਣ ਇਹਨਾਂ ਨੂੰ ਦੇਖ ਹੀ ਲਓ, ਇਹਨਾਂ ਨੂੰ ਆ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੰਦਾ ਅੱਧਾ ਤਾਂ ਦੇਖ ਕੇ ਹੀ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ, ਵੀ ਯਾਰ ਇਹ ਆਉਣਗੇ ਯਾਰ, ਇਹ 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 ਬਣਨਗੇ। ਅੱਧੇ ਤਾਂ ਇਸੇ ਪਛਤਾਵੇ 'ਚ ਹੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ। ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣੇ ਤਾਂ ਡਰਾ ਕੇ ਆਉਂਦੇ ਵੀ ਨਾ ਨਾ ਨਾ, ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ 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 ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ, ਕਹਿੰਦਾ ਤੁਸੀਂ ਤਾਂ ਸੱਤਰ ਸੱਤਰ ਟੱਪੇ ਫਿਰਦੇ ਹੋ, ਮੈਂ ਛਿਆਲੀ ਸੰਤਾਲੀ ਦੇ ਹੀ ਆ, ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ, ਦੱਸੋ। ਸੋ ਇਹ ਇਹ ਨੈਗੇਟਿਵਿਟੀ ਹੈ। ਇਹ ਤਾਂ ਚਾਹੁੰਦੇ ਨੇ ਆ ਮੇਰੇ ਸਾਹਮਣੇ ਹਟੇ, ਮੈਂ ਆਵਾਂ ਅੱਗੇ। ਅਸੀਂ ਕਹਿੰਦੇ ਆ ਯਾਰ ਜੋ ਮਰਜ਼ੀ, ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ। ਤੁਹਾਡੇ ਸਾਡੇ ਚੋਂ ਤੁਹਾਨੂੰ ਕੋਈ ਲੀਡਰ ਲੱਗਦਾ? ਉਹ ਉੱਥੋਂ ਸ਼ੁਰੂ ਕਰ ਲੈਂਦੇ ਆ। ਉਹ ਚੀਮਾ ਸਾਹਿਬ ਫਾਈਨਾਂਸ ਮਿਨਿਸਟਰ ਨੇ, ਵਕੀਲ ਸੀਗੇ ਜੀ, ਸੰਗਰੂਰ ਵਕੀਲ ਸੀਗੇ ਜੀ। ਸਾਡੇ ਅਮਨ ਅਰੋੜਾ ਜੀ, ਉਹ ਆਪਣਾ ਕੰਮਕਾਰ ਕਰਦੇ ਸੀਗੇ, ਡੈਂਟਲ ਹਸਪੀਟਲ ਹੈ ਸੁਨਾਮ ਚ ਬੜਾ ਵੱਡਾ, ਆਪਣਾ ਕੰਮਕਾਰ ਕਰਦੇ ਸੀ। ਮਨੀਸ਼ ਸਿਸੋਦੀਆ ਜ਼ੀ ਨਿਊਜ਼ ਚ ਪੱਤਰਕਾਰ ਸੀਗੇ ਜੀ। Arvind Kejriwal income tax commissioner ਸੀਗੇ। ਸਤਿੰਦਰ ਜੈਨ ਹੋਰੀ ਡਾਕਟਰ ਨੇ ਜੀ, ਇਹਨੇ ਇਹ ਆਪਣਾ ਕੰਮ ਕਰਦੇ ਸੀ ਦਿੱਲੀ ਚ। ਤੁਸੀਂ ਜਿੰਨੇ ਆ ਆ ਅੱਖਾਂ ਦਾ ਡਾਕਟਰ ਆ ਬੈਠੇ ਨੇ ਬਲਵੀਰ ਸਿੰਘ ਜੀ, ਜਿੰਨੇ ਤੁਸੀਂ ਦੇਖੋਗੇ ਹੈਨਾ, ਉਹ ਪਿੱਛੇ ਚਮਕੌਰ ਸਾਹਿਬ ਵਾਲੇ ਬੈਠੇ ਆ, ਸਾਡੇ ਡਾਕਟਰ ਬੈਠੇ, ਜਿੰਨੇ ਤੁਸੀਂ ਦੇਖੋਗੇ ਕੋਈ ਨਾ ਕੋਈ ਆਪਦਾ ਕੰਮ ਕਰਦਾ ਸੀ। ਸਾਨੂੰ ਇੱਧਰ ਆ ਕੇ ਗਾਲਾਂ ਖਾਣ ਦੀ ਕੀ ਲੋੜ ਸੀ ਵੀ? ਅਸੀਂ ਕਿਹਾ ਯਾਰ ਫਿਰ ਠੀਕ ਹੈ, ਤੁਰ ਤਾਂ ਦੁਨੀਆ ਜਾਊਗੀ, ਸਿਕੰਦਰ ਵਰਗੇ ਵੀ ਤੁਰ ਕੇ ਦੁਨੀਆ ਜਿੱਤ ਕੇ, ਪਰ ਕੁਝ ਕਰਤਾ ਜਾਈਏ ਯਾਰ। ਹਾਂ, ਇਹ ਸਾਨੂੰ ਪਤਾ ਸੀ ਕਿ ਗਾਲਾਂ ਇੱਕ ਤਾਂ ਕੱਢਣਗੇ ਕਿਉਂਕਿ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪੈ ਗਿਆ, ਇਹਨਾਂ ਦੀਆਂ ਸੱਤਾ ਜਾਊਗੀ, ਇਹਨਾਂ ਨੂੰ ਉਹ ਟੌਰਾਂ ਜਿਹੜੀਆਂ ਉਹ ਇਹਨਾਂ ਤੋਂ ਖੁੱਸਣਗੀਆਂ, ਇਸ ਕਰਕੇ ਤੜਫਣਗੇ।